2.5 ਸਾਲਾਂ ਦੇ ਸਮੇਂ ਦੇ ਵਿੱਚ ਵਿੱਚ ਹੀ ਪਬਲਿਕ ਇਹ ਸਮਝ ਚੁੱਕੀ ਆ ਕਿ ਕੇਵਲ ਗੱਲਾਂ ਬਾਤਾਂ ਮਾਰਨ ਵਾਲੀ ਰਾਜਨੀਤੀ ਵਾਲੀ ਸਰਕਾਰ ਆ, ਕੋਈ ਕੰਮ ਨਹੀਂ ਹੋ ਰਿਹਾ। ਲੋਕ ਅੱਜ ਯਾਦ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਨੂੰ। ਬੀਬੀਆਂ ਅੱਗੇ ਹੋ ਕੇ ਸਾਨੂੰ ਮਿਲ ਰਹੀਆਂ ਨੇ, ਕਿਉਂਕਿ ਉਹਨਾਂ ਨਾਲ ਕੀਤਾ ਹੋਇਆ ਕੋਈ ਵੀ ਵਾਅਦਾ ਇਹ ਸਰਕਾਰ ਨੇ ਪੂਰਾ ਨਹੀਂ ਕੀਤਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 13-0 ਦਾ ਨਾਅਰਾ ਲਗਾ ਰਹੇ ਨੇ।
13-0 ਜਾਂ 0-13, ਇਹ ਤਾਂ 4 ਤਰੀਕ ਨੂੰ ਪਤਾ ਲੱਗੂ। ਪਤਾ ਲੱਗ ਜੂ ਵੀ 13-0 ਕਿੱਧਰ ਹੈ ਤੇ 0-13 ਕਿੱਧਰ।
ਸਤਿ ਸ਼੍ਰੀ ਅਕਾਲ ਜੀ, ਮੈਂ ਰਾਜਦੀਪ ਸਿੰਘ ਅਲਬੇਲਾ, ਤੁਸੀਂ ਦੇਖ ਰਹੇ ਹੋ Desh Duniya ਨਿਊਜ਼ ਚੈਨਲ। ਗੱਲ ਕਰੀਏ ਚੋਣਾਂ ਦਾ ਚੱਲ ਰਿਹਾ ਮਾਹੌਲ, ਇਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਲੋਕ ਸਭਾ ਹਲਕੇ ਤੋਂ ਉਮੀਦਵਾਰ ਬਿਕਰਮਜੀਤ ਸਿੰਘ ਖਾਲਸਾ ਜੀ ਸਾਡੇ ਨਾਲ ਮੌਜੂਦ ਨੇ। ਅਸੀਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਅੱਜ ਇਹ ਨਗਰ ਖੇੜਾ ਹਰਜੋਤ ਸਿੰਘ ਮਾਂਗਟ ਦੇ ਵਿਖੇ ਜਿਹੜਾ ਗ੍ਰਹਿ ਵਿਖੇ ਪਹੁੰਚੇ ਨੇ ਤੇ ਜਿੱਥੇ ਇੱਕ ਭਰਵਾਂ ਇਕੱਠ ਸੀ। ਹਾਂਜੀ ਖੇੜਾ ਸਾਹਿਬ, ਜਿਹੜਾ ਤੁਸੀਂ ਪਹੁੰਚੇ ਖੇੜਾ ਸਾਹਿਬ ਦੇ ਪਿੰਡ ਦੇ ਵਿੱਚ, ਖਾਲਸਾ ਜੀ ਕਿਵੇਂ ਦੇਖ ਰਹੇ ਹੋ ਪਹਿਲਾਂ?
ਮੈਂ ਧੰਨਵਾਦੀ ਹਾਂ ਸਰਦਾਰ ਹਰਜੋਤ ਸਿੰਘ ਮਾਂਗਟ ਹੋਣਾਂ ਦਾ, ਜਿਨ੍ਹਾਂ ਨੇ ਇੱਕ ਬਹੁਤ ਵੱਡਾ ਸਮਾਗਮ ਕਰਕੇ ਮੈਨੂੰ ਸੰਗਤ ਦੇ ਰੂਬਰੂ ਕੀਤਾ। ਸਵੇਰ ਤੋਂ ਹੀ ਇਹਨਾਂ ਪਿੰਡਾਂ ਦਾ ਦੌਰਾ ਚੱਲਦਾ, ਸੰਗਤ ਦੇ ਵਿੱਚ ਭਾਰੀ ਉਤਸ਼ਾਹ ਵਾ ਔਰ ਵੱਡੇ ਇਕੱਠਾਂ ਦੇ ਰੂਪ ਦੇ ਵਿੱਚ ਸੰਗਤ ਲੋਕ ਆਪ ਮੁਹਾਰੇ ਸਾਡਾ ਸਵਾਗਤ ਕਰ ਰਹੇ ਨੇ। ਮੈਂ ਸਮਝਦਾ ਕਿ 2.5 ਸਾਲਾਂ ਦੇ ਸਮੇਂ ਦੇ ਵਿੱਚ ਵਿੱਚ ਹੀ ਪਬਲਿਕ ਇਹ ਸਮਝ ਚੁੱਕੀ ਆ ਕਿ ਕੇਵਲ ਗੱਲਾਂ ਬਾਤਾਂ ਮਾਰਨ ਵਾਲੀ ਰਾਜਨੀਤੀ ਵਾਲੀ ਸਰਕਾਰ ਆ, ਕੋਈ ਕੰਮ ਨਹੀਂ ਹੋ ਰਿਹਾ। ਲੋਕ ਅੱਜ ਯਾਦ ਕਰ ਰਹੇ ਸ਼੍ਰੋਮਣੀ ਅਕਾਲੀ ਦਲ ਨੂੰ ਔਰ ਲੋਕ ਕਾਹਲੇ ਨੇ ਕਿ ਕਿਹੜੇ ਵੇਲੇ 1 ਤਰੀਕ ਆਵੇ, ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਵੱਡੀ ਜਿੱਤ ਦਵਾਈਏ ਤੇ ਪੰਜਾਬ ਦੇ ਅੰਦਰ ਇੱਕ ਵਾਰੀ ਫਿਰ ਤੋਂ ਜਿਹੜੀ ਹੈ ਡਿਵੈਲਪਮੈਂਟ ਵੱਡੇ ਪੱਧਰ ਤੇ ਹੋਵੇ ਔਰ ਲੋਕਾਂ ਦਾ ਮਾਣ ਸਤਿਕਾਰ ਬਹਾਲ ਹੋਵੇ।
ਕਿਸ ਤਰ੍ਹਾਂ ਦਾ ਸਹਿਯੋਗ ਮਿਲ ਰਿਹਾ ਪਿੰਡਾਂ ਦੇ ਵਿੱਚ ਆਏ ਹੋ, ਵੱਖ-ਵੱਖ ਬੇਟ ਖੇਤਰ ਜਿਹੜਾ ਵੱਡਾ, ਉਹਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ?
ਬਹੁਤ ਬਹੁਤ ਵਧੀਆ ਮਾਹੌਲ ਹੈ ਜੀ। ਖਾਸ ਤੌਰ ਤੇ ਲੇਡੀਜ਼, ਜਿਹਨੂੰ ਆਪਾਂ ਕਹਿੰਦੇ ਆ ਬੀਬੀਆਂ, ਅੱਗੇ ਹੋ ਕੇ ਸਾਨੂੰ ਮਿਲ ਰਹੀਆਂ ਨੇ, ਕਿਉਂਕਿ ਉਹਨਾਂ ਨਾਲ ਕੀਤਾ ਹੋਇਆ ਕੋਈ ਵੀ ਵਾਅਦਾ ਇਹ ਸਰਕਾਰ ਨੇ ਪੂਰਾ ਨਹੀਂ ਕੀਤਾ। ਉਹ ਅੱਜ ਯਾਦ ਕਰ ਰਹੀਆਂ ਨੇ ਕਿ ਪੰਜਾਬ ਦੇ ਅੰਦਰ ਸ਼੍ਰੋਮਣੀ ਅਕਾਲੀ ਦਲ ਦੀਆਂ ਸਰਕਾਰਾਂ ਦੇ ਸਮੇਂ ਖਾਸ ਤੌਰ ਤੇ ਲੇਡੀਜ਼ ਵਾਸਤੇ ਔਰ ਹਰ ਵਰਗ ਵਾਸਤੇ ਵੱਡੀਆਂ ਸਕੀਮਾਂ ਬਣੀਆਂ ਸਨ, ਜਿਨ੍ਹਾਂ ਦਾ ਲਾਭ ਇਹਨਾਂ ਪਿੰਡਾਂ ਤੱਕ ਪਹੁੰਚਦਾ ਰਿਹਾ। ਹੁਣ ਤਾਂ ਕੇਵਲ ਗੱਲਾਂ ਦੀ ਸਰਕਾਰ ਚੱਲ ਰਹੀ ਹੈ ਔਰ ਲੋਕ ਕਾਹਲੇ ਨੇ ਕਿ ਪੰਜਾਬ ਦੇ ਅੰਦਰ ਇੱਕ ਵੱਡੀ ਤਬਦੀਲੀ ਸਿਆਸੀ ਤੌਰ ਤੇ ਆਵੇ।
ਕਿਹਦੇ ਨਾਲ ਮੁਕਾਬਲਾ ਦੇਖ ਰਹੇ ਹੋ ਤੁਸੀਂ? ਉਧਰੋਂ ਜੀਪੀ ਨੇ ਆਮ ਆਦਮੀ ਪਾਰਟੀ ਤੇ ਇਧਰੋਂ ਡਾਕਟਰ ਅਮਰ ਸਿੰਘ ਨੇ ਕਾਂਗਰਸ ਦੇ ਵੱਲ, ਕਿਸ ਨਾਲ ਮੁਕਾਬਲਾ ਦੇਖ ਰਹੇ ਹੋ?
ਕੁਝ ਸੀਟਾਂ ਦੇ ਉੱਤੇ ਸਾਡਾ ਤਿਕੋਣਾ ਮੁਕਾਬਲਾ ਵਾ, ਕੁਝ ਸੀਟਾਂ ਦੇ ਉੱਤੇ ਅਸੀਂ ਚਾਰ ਕੋਨਿਆਂ ਦੇ ਮੁਕਾਬਲੇ ਵਿੱਚ ਵੀ ਹਾਂ, ਪਰ ਓਵਰਆਲ ਮੁਕਾਬਲਾ ਜਿਹੜਾ ਉਹ ਕਾਂਗਰਸ ਪਾਰਟੀ ਦੇ ਨਾਲ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ 13-0 ਦਾ ਨਾਅਰਾ ਲਗਾ ਰਹੇ ਨੇ, ਕੀ ਦੇਖ ਰਹੇ ਹੋ ਜੀ ਵੀ 13-0 ਲੈ ਕੇ ਹਟਣਗੇ?
13-0 ਜਾਂ 0-13, ਇਹ ਤਾਂ 4 ਤਰੀਕ ਨੂੰ ਪਤਾ ਲੱਗੂ। 1 ਤਰੀਕ ਨੂੰ ਲੋਕ ਜਿਹੜੇ ਨੇ ਉਹ ਜਦੋਂ ਤੱਕੜੀ ਦਾ ਬਟਨ ਦੱਬਣਗੇ, ਮੈਂ ਸਮਝਦਾ ਕਿ ਅੱਧਾ ਨਤੀਜਾ 1 ਨੂੰ ਆ ਜਾਣਾ। ਰਸਮੀ ਤੌਰ ਤੇ 4 ਤਰੀਕ ਨੂੰ ਨਤੀਜਾ ਆ ਜੂ, ਪਤਾ ਲੱਗ ਜੂ ਵੀ 13-0 ਕਿੱਧਰ ਹੈ ਤੇ 0-13 ਕਿੱਧਰ।
ਇਹ ਸਨ ਬਿਕਰਮਜੀਤ ਸਿੰਘ ਖਾਲਸਾ। ਵਧੇਰੇ ਅਪਡੇਟ ਦੇ ਲਈ ਦੇਖਦੇ ਰਹੋ ਦੇਸ਼ ਦੁਨੀਆ।